ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕਾਂ ਨਾਲ ਆਕਾਸ਼ਵਾਣੀ ਤੇ ਮਨ ਕੀ ਬਾਤ ਪ੍ਰੋਗਰਾਮ ਲਈ ਆਪਣੇ ਵਿਚਾਰ ਤੇ ਸੁਝਾਅ ਸਾਂਝੇ ਕਰਨ ਲਈ ਸੱਦਾ ਦਿੱਤਾ ਹੈ। ਮਨ ਕੀ ਬਾਤ ਪ੍ਰੋਗਰਾਮ ਇਕੱਤੀ ਦਸੰਬਰ ਨੂੰ ਪ੍ਰਸਾਰਿਤ ਕੀਤਾ ਜਾਵੇਗਾ। ਮਹੀਨਾਵਾਰ ਰੇਡੀਓ ਪ੍ਰੋਗਰਾਮ ਦੀ ਇਹ ਇੱਕ ਸੌ ਅੱਠਵੀਂ ਕੜੀ ਹੋਵੇਗੀ। ਪ੍ਰਧਾਨ ਮੰਤਰੀ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਹੈ ਕਿ ਇਸ ਵਾਰ ਅਸੀਂ ਜਿਨ੍ਹਾਂ ਵਿਸ਼ਿਆਂ ਤੇ ਚਰਚਾ ਕਰਾਂਗੇ, ਉਹਨਾਂ ਵਿੱਚ ਫਿਟ ਇੰਡੀਆ ਵੀ ਸ਼ਾਮਿਲ ਹੈ, ਜੋ ਨੌਜਵਾਨਾਂ ਦਾ ਸਭ ਤੋਂ ਪਸੰਦੀਦਾ ਵਿਸ਼ਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਲੋਕਾਂ ਨੂੰ ਅੰਦੋਲਨ ਦੇ ਵਿਲੱਖਣ ਪਹਿਲੂਆਂ ਨੂੰ ਵੇਖਣ, ਨਵੀਨਤਾਕਾਰੀ ਸਿਹਤ ਸਟਾਰਟਅਪ ਬਾਰੇ ਚਰਚਾ ਕਰਨ ਅਤੇ ਨੌਜਵਾਨ ਭਾਰਤੀ ਕਸਰਤ ਦੀਆਂ ਸ਼ੈਲੀਆਂ ਨੂੰ ਕਿਵੇਂ ਅਪਣਾ ਰਹੇ ਨੇ ਬਾਰੇ ਵਿਚਾਰ ਸਾਂਝੇ ਕਰਨ ਲਈ ਕਿਹਾ ਹੈ। ਲੋਕ ਆਪਣੀ ਫਿਟਨੈਸ ਰੂਟੀਨ ਅਤੇ ਖਾਣ ਪੀਣ ਸੰਬੰਧੀ ਖੋਜਾਂ ਨੂੰ ਪ੍ਰਧਾਨ ਮੰਤਰੀ ਨਾਲ ਸਾਂਝਾ ਕਰ ਸਕਦੇ ਨੇ। ਲੋਕ ਨਮੋ ਐਪ ਤੇ ਹੈਲਦੀ ਮੀ ਹੈਲਦੀ ਇੰਡੀਆ ਤਹਿਤ ਆਪਣੇ ਅਨੁਭਵ ਸਾਂਝੇ ਕਰ ਸਕਦੇ ਨੇ। ਇਹ ਵਿਚਾਰ ਮਾਈ ਗੋਵ ਓਪਨ ਫੋਰਮ ਵਿੱਚ ਵੀ ਸਾਂਝੇ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਵਿਚਾਰ ਸਾਂਝੇ ਕਰਨ ਲਈ ਟੋਲ ਫ੍ਰੀ ਨੰਬਰ ਇੱਕ ਅੱਠ ਸਿਫਰ ਸਿਫਰ ਇੱਕ ਇੱਕ ਸੱਤ ਅੱਠ ਸਿਫਰ ਸਿਫਰ ਤੇ ਵੀ ਡਾਇਲ ਕੀਤਾ ਜਾ ਸਕਦਾ ਹੈ ਤੇ ਆਪਣੇ ਵਿਚਾਰ ਹਿੰਦੀ ਜਾਂ ਅੰਗਰੇਜ਼ੀ ਵਿੱਚ ਰਿਕਾਰਡ ਕਰਵਾਏ ਜਾ ਸਕਦੇ ਨੇ। ਫੋਨ ਲਾਈਨਾਂ ਉਨੱਤੀ ਦਸੰਬਰ ਤੱਕ ਖੁੱਲ੍ਹੀਆਂ ਰਹਿਣਗੀਆਂ। ਲੋਕ ਆਪਣੇ ਸੁਝਾਅ ਸਿੱਧੇ ਪ੍ਰਧਾਨ ਮੰਤਰੀ ਨੂੰ ਦੇਣ ਲਈ ਇੱਕ ਨੌ ਦੋ ਦੋ ਤੇ ਮਿਸਡ ਕਾਲ ਵੀ ਕਰ ਸਕਦੇ ਨੇ ਅਤੇ ਐਸ ਐਮ ਐਸ ਤੇ ਲਿੰਕ ਪ੍ਰਾਪਤ ਕਰਕੇ ਆਪਣੇ ਸੁਝਾਅ ਦੇ ਸਕਦੇ ਨੇ।